ਮੌਤ ਦੇ ਧਾਗੇ ਨੂੰ ਛੱਡ ਕੇ ਸਧਾਰਨ ਧਾਗੇ ਦੀ ਡੋਰ ਦੇ ਨਾਲ ਖੁਸ਼ੀਆਂ ਦਾ ਤਿਉਹਾਰ ਬਸੰਤ ਪੰਚਮੀ ਨੂੰ ਮਨਾਉਣ ਦੀ ਅਪੀਲ ਕੀਤੀ ਗਈ ਹੈ। ਤਾਂ ਦੱਸ ਦਈਏ ਕਿ ਫਿਰੋਜ਼ਪੁਰ ਪੁਲਿਸ ਨੇ ਅਪੀਲ ਕੀਤੀ ਹੈ, ਜਿਸ ਦੇ ਸਬੰਧ ਵਿੱਚ ਫਿਰੋਜ਼ਪੁਰ ਛਾਉਣੀ ਥਾਣਾ ਸਦਰ ਦੇ SHO ਗੁਰਵਿੰਦਰ ਕੁਮਾਰ ਨੇ ਗੱਲਬਾਤ ਕਰਦਿਆਂ ਕਿਹਾ ਕਿ ਚਾਈਨੀਜ਼ ਧਾਗੇ ਦੀ ਵਿਕਰੀ ਕਰਨ ਵਾਲਿਆਂ ਨੂੰ ਕਿਸੇ ਵੀ ਸੂਰਤ ਦੇ ਵਿੱਚ ਬਖਸ਼ਿਆ ਨਹੀਂ ਜਾਵੇਗਾ। ਇਸ ਸੰਬੰਧੀ ਕੋਈ ਵੀ ਸਿਫਾਰਿਸ਼ ਨਹੀਂ ਸੁਣੀ ਜਾਵੇਗੀ। ਉਹਨਾਂ ਕਿਹਾ ਕਿ ਚਾਈਨਾ ਡੋਰ ਇੱਕ ਘਾਤਕ ਜਾਨਲੇਵਾ ਡੋਰ ਹੈ ਤੇ ਚਾਈਨਾ ਡੋਰ ਜਿੱਥੇ ਇਨਸਾਨੀ ਜਾਨਾਂ ਦੇ ਲਈ ਘਾਤਕ ਹੈ, ਉੱਥੇ ਹੀ ਆਜ਼ਾਦ ਉੱਡਣ ਵਾਲੇ ਪੰਛੀਆਂ ਦੇ ਲਈ ਵੀ ਘਾਤਕ ਸਿੱਧ ਹੋ ਰਹੀ ਹੈ, ਵਾਤਾਵਰਣ ਤੇ ਵੀ ਬੁਰਾ ਪ੍ਰਭਾਵ ਪਾ ਰਹੀ ਹੈ। ਇਸ ਦੇ ਲਈ ਚਾਈਨਾ ਡੋਰ ਤੇ ਪਾਬੰਦੀ ਲਾਈ ਗਈ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਜੇਕਰ ਕੋਈ ਵੀ ਵਿਅਕਤੀ ਇਸ ਖਤਰਨਾਕ ਡੋਰ ਨੂੰ ਵੇਚਦਾ ਜਾਂ ਖਰੀਦਦਾ ਫੜਿਆ ਗਿਆ ਤੇ ਉਸ ਤੇ ਸਖਤ ਕਾਰਵਾਈ ਹੋਵੇਗੀ। ਦੂਜੇ ਪਾਸੇ ਫਿਰੋਜ਼ਪੁਰ ਛਾਉਣੀ ਵਪਾਰ ਮੰਡਲ ਦੇ ਪ੍ਰਧਾਨ ਧਰਮੂ ਪੰਡਤ ਤੇ ਸਕੱਤਰ ਮੁਕੇਸ਼ ਜੈਸਵਾਲ ਨੇ ਵੀ ਫਿਰੋਜ਼ਪੁਰ ਛਾਉਣੀ ਦੇ ਵਪਾਰੀਆਂ ਨੂੰ ਅਪੀਲ ਕੀਤੀ ਹੈ ਕਿ ਇਸ ਵਾਰ ਚਾਈਨਾ ਡੋਰ ਨਾ ਵੇਚਣ, ਸਿਰਫ ਧਾਗੇ ਦੀ ਡੋਰ ਦੀ ਹੀ ਵਰਤੋਂ ਕੀਤੀ ਜਾਵੇ। ਇਸ ਮਾਰੂ ਚਾਈਨਾ ਡੋਰ ਦਾ ਪੂਰਨ ਤੌਰ ਤੇ ਬਾਈਕਾਟ ਕੀਤਾ ਜਾਵੇ, ਜਿਸ ਕਾਰਨ ਕਈ ਪੰਛੀਆਂ ਤੇ ਜਾਨਵਰਾਂ ਦੀ ਮੌਤ ਹੋ ਜਾਂਦੀ ਹੈ ਤੇ ਬਸੰਤ ਤੋਂ ਪਹਿਲਾਂ ਹਰ ਵਾਰ ਲੋਕਾਂ ਦੇ ਜ਼ਖਮੀ ਹੋਣ ਦੀ ਖਬਰ ਵੀ ਆਉਂਦੀ ਹੈ, ਜੋ ਕਿ ਦਿਲ ਨੂੰ ਝੰਜੋੜ ਕੇ ਰੱਖ ਦਿੰਦੀ ਹੈ। ਉਹਨਾਂ ਬੱਚਿਆਂ ਤੇ ਮਾਪਿਆਂ ਨੂੰ ਅਪੀਲ ਕੀਤੀ ਹੈ ਕਿ ਬਸੰਤ ਪੰਚਮੀ ਦਾ ਤਿਉਹਾਰ ਚਾਈਨਾ ਡੋਰ ਖਰੀਦ ਕੇ ਨਹੀਂ, ਸਗੋਂ ਧਾਗੇ ਵਾਲੀ ਡੋਰ ਦੇ ਨਾਲ ਮਨਾਇਆ ਜਾਵੇ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਦੀਪਸ਼ਿਖਾ ਸ਼ਰਮਾ, ਡਿਪਟੀ ਕਮਿਸ਼ਨਰ ਫਿਰੋਜ਼ਪੁਰ, ਸਾਰਿਆਂ ਨੂੰ ਇਹੀ ਅਪੀਲ ਕਰਦੀ ਹਾਂ ਕਿ ਚਾਈਨਾ ਡੋਰ ਦੀ ਵਰਤੋਂ ਨਾ ਕੀਤੀ ਜਾਵੇ। ਜਿਹੜੇ ਆਪਣੇ ਦੇਸੀ ਪੁਰਾਣੇ ਜਿਹੜੇ ਚੱਲ ਰਹੇ ਹੈ ਮਾਂਝੇ, ਜਿਵੇਂ ਆਪਾਂ ਉਹ ਕਹਿੰਦੇ ਸੀ ਕੱਚੇ ਧਾਗੇ, ਉਹਨਾਂ ਦੇ ਨਾਲ ਆਪਣਾ ਪਤੰਗ ਦਾ ਉਤਸਵ ਮਨਾਓ, ਬਸੰਤ ਦਾ ਉਤਸਵ ਮਨਾਓ ਤੇ ਆਪਣੀ ਜਾਨ ਦੀ ਵੀ ਸੁਰੱਖਿਆ ਕਰੋ ਤੇ ਆਸ-ਪਾਸ ਵਾਲੇ ਆਪਣੇ ਜੀਵ ਜੰਤੂਆਂ ਦੀ ਵੀ ਸੁਰੱਖਿਆ ਆਪਣੇ ਹੱਥ 'ਚ ਹੈ। ਬਹੁਤ ਬਹੁਤ ਧੰਨਵਾਦ ਤੇ ਆਉਣ ਵਾਲੇ ਬਸੰਤ ਮੇਲੇ ਦੀ ਤੇ ਬਸੰਤ ਦੀ ਹਾਰਦਿਕ ਹਾਰਦਿਕ ਸ਼ੁਭਕਾਮਨਾਵਾਂ। Thank you.
ਤਿਉਹਾਰ ਨੇੜੇ ਆ ਰਿਹਾ ਤੇ ਬਾਜ਼ਾਰ ਦੇ ਵਿੱਚ ਜਿਵੇਂ ਪਤਾ ਲੱਗਿਆ ਵੀ ਚਾਈਨੀਜ਼ ਡੋਰ ਵੀ ਵਿਕਦੀ ਪਈ ਹੈ ਚੋਰੀ ਛੁਪੇ, ਕੀ ਕਹਿਣਾ ਹੈ ਤੁਹਾਡਾ?
ਸਾਡੇ ਵੱਲੋਂ ਜਿਹੜੇ ਪਤੰਗ ਦੀ ਡੋਰ ਜਾਂ ਪਤੰਗ ਵਗੈਰਾ ਵੇਚਦੇ ਆ, ਉਹਨਾਂ ਦੁਕਾਨਦਾਰਾਂ ਦੀ ਚੈਕਿੰਗ ਕੀਤੀ ਗਈ ਹੈ। ਫਿਲਹਾਲ ਜਿੰਨੇ ਵੀ ਦੁਕਾਨਦਾਰਾਂ ਦੀ ਚੈਕਿੰਗ ਕੀਤੀ ਹੈ, ਉੱਥੇ ਕੋਈ ਚਾਈਨੀ ਡੋਰ ਬਰਾਮਦ ਨਹੀਂ ਹੋਈ, ਪਰ ਫਿਰ ਵੀ ਸਾਡੇ ਵੱਲੋਂ ਨਿਗਰਾਨੀ ਕੀਤੀ ਜਾ ਰਹੀ ਹੈ। ਜੇਕਰ ਕੋਈ ਵਿਅਕਤੀ ਚੋਰੀ ਛੁਪੇ ਜਾਂ ਕੋਈ ਘਰ 'ਚ ਵੇਚਦਾ ਪਾਇਆ ਗਿਆ ਤਾਂ ਉਹਦੇ ਖਿਲਾਫ ਵੀ ਜਿਹੜੀ ਸਖਤ ਕਾਰਵਾਈ ਕਰਾਂਗੇ। ਮੈਂ ਸਾਰਿਆਂ ਨੂੰ ਚੇਤਾਵਨੀ ਦਿੰਦਾ ਕਿ ਕੋਈ ਵੀ ਚਾਈਨੀ ਡੋਰ ਨਾ ਵੇਚੇ। ਜੇਕਰ ਇਸ ਸੰਬੰਧੀ ਕੋਈ ਗੱਲ ਵੀ ਧਿਆਨ 'ਚ ਆਈ ਤਾਂ ਉਹਦੇ ਖਿਲਾਫ ਸਖਤ ਐਕਸ਼ਨ ਲਿਆ ਜਾਵੇਗਾ।
ਅਰੁਣ ਜੀ, ਬਸੰਤ ਆਉਣ ਵਾਲੀ ਹੈ। ਇਹ ਫਿਰੋਜ਼ਪੁਰ ਦਾ ਮੰਨਿਆ ਜਾਣਾ ਤਿਉਹਾਰ ਹੈ ਔਰ ਲੋਕ ਬਹੁਤ ਖੁਸ਼ੀ ਨਾਲ ਮਨਾਉਂਦੇ ਆ ਇਸ ਤਿਉਹਾਰ ਨੂੰ। ਔਰ ਮੈਂ ਵੀ ਬਸੰਤ ਦਾ ਬਹੁਤ ਸ਼ੌਕੀਨੀ ਹਾਂ।
ਪਹਿਲੀ ਗੱਲ ਤਾਂ। ਔਰ ਦੂਸਰੀ ਗੱਲ ਇਹ ਹੈ ਕਿ ਵੀ ਜੋ ਮੇਰੇ ਦੁਕਾਨਦਾਰ ਭਰਾ ਬਸੰਤ ਦਾ ਤਿਉਹਾਰ ਜੋ ਪਤੰਗਾਂ ਡੋਰਾਂ ਵੇਚਦੇ ਹੈ, ਮੈਂ ਇਹੀ ਕਹਾਂਗਾ ਕਿ ਵੀ ਜਿਸ ਚੀਜ਼ 'ਤੇ ਪ੍ਰਤੀਬੰਧ ਲੱਗਾ, ਆਪਾਂ ਉਹ ਚੀਜ਼ਾਂ ਵੀ ਨਾ ਵੇਚੀਏ, ਧਾਗੇ ਵਾਲੀ ਡੋਰ ਵੇਚੀਏ ਤਾਂ ਕਿ ਕਿਸੇ ਦਾ ਨੁਕਸਾਨ ਨਾ ਹੋਵੇ, ਕਿਉਂਕਿ ਇਹ ਕਾਤਿਲਾਨਾ ਡੋਰ ਜਿਹੜੀ ਹੈ, ਇਹਦੇ 'ਤੇ ਕਈ ਪ੍ਰਭਾਵ ਪੈ ਰਹੇ ਆ, ਕਈ ਬੱਚਿਆਂ ਦਾ ਗਲਾ ਕੱਟੇ। ਇੰਨੀ ਫੋਟੋਜ਼ ਦੇਖ ਕੇ ਵੀ ਦਿਲ ਕੰਬਦਾ ਕਿ ਵੀ ਇਹੋ ਇਹੋ ਜਿਹੇ ਸੀਨ ਦੇਖਣ ਨੂੰ ਮਿਲਦੇ ਆ ਕਿ ਵੀ ਤੁਸੀਂ ਦੇਖ ਨਹੀਂ ਸਕਦੇ, ਵੀ ਦਿਲ ਦਹਿਲ ਜਾਂਦਾ ਕਿ ਵੀ ਇੰਨੀ ਬੁਰੀ ਤਰੀਕੇ ਨਾਲ ਪੰਛੀ ਕੱਟ ਰਿਹਾ, ਕਦੇ ਗਾਂ ਦੇ ਪੈਰ 'ਚ ਅੜ ਰਹੀ ਹੈ, ਕਦੇ ਕਿਸੇ ਬੱਚੇ ਦੇ ਅੱਖਾਂ ਕੰਨ ਦੇ ਕੱਟ ਗਏ। ਵੀ ਮੈਂ ਹਰ ਇੱਕ ਫਿਰੋਜ਼ਪੁਰ ਵਾਸੀਆਂ ਨੂੰ, ਹਰ ਇੱਕ ਪੇਰੈਂਟਸ ਨੂੰ ਇਹੀ ਅਪੀਲ ਕਰਾਂਗਾ ਹੱਥ ਜੋੜ ਕੇ ਕਿ ਤੁਸੀਂ ਆਪਣੇ ਬੱਚਿਆਂ ਨੂੰ ਜੋ ਡੋਰ ਉਡਾਉਣ ਵਾਲੀ ਹੈ ਧਾਗੇ ਵਾਲੀ, ਉਹ ਦਵਾਓ, ਔਰ ਤਾਂ ਕਿ ਆਪਾਂ ਇਹ ਤਿਉਹਾਰ ਜੋ ਹੈ ਖੁਸ਼ੀਆਂ ਨਾਲ ਮਨਾਈਏ ਸਾਰੇ ਭਰਾ ਬਸੰਤ ਦਾ। ਜਿਵੇਂ ਆਪਾਂ ਪਹਿਲਾਂ ਬਸੰਤ ਦਾ ਤਿਉਹਾਰ ਮਨਾਉਂਦੇ ਸੀ, ਆਪਾਂ ਉਵੇਂ ਹੀ ਖੁਸ਼ੀ ਔਰ ਹਰਸ਼ ਉਲਾਸ ਨਾਲ ਮਨਾਈਏ।
देखिए, हमारी जो बसंत पंचमी का त्यौहार है, आज के दिन राजपदरी मेले तक पहुंच चुका है। फिरोजपुर का त्यौहार बन चुका है, ये मेन त्योहारों में है। तो हमें चाहिए कि इस त्यौहार को हम बहुत ही अच्छे और सुलभ तरीके से मनाएं, ताकि किसी का नुकसान ना हो और लोग अब अच्छे ढंग से मना सकें। हमें पेरेंट्स को हम चाहिए कि हम अपने बच्चों को इस कातलाना डोर से दूर रखें और हम उन्हें समझाएं कि यह डोरा हमारे त्यौहार मनाने के लिए नहीं है। हम इन्हें धागे वाली डोरा लेकर दें और ताकि ये बच्चे किसी का नुकसान ना करें। और जो डोरा बिक रही है या हमारे दुकानदार भाई बेच रहे हैं, उनसे भी अपील है कि थोड़े से पैसों की लालच में हम किसी का नुकसान ना करें।